ਅਸੀਂ ਪੇਸ਼ ਕਰਾ ਰਹੇ ਹੈਗੇ ਆ। ਉੱਥੋਂ ਦੀ ਅ, ਉਹਨਾਂ ਨੂੰ ਆਪਾਂ ਰਿਕੁਐਸਟ ਕਰ ਲਾਂਗੇ, ਇਹਦਾ ਰਿਮਾਂਡ ਹੋਰ ਸਾਨੂੰ ਮਿਲ ਜੂਗਾ। ਉਹਦੇ 'ਚ ਜੋ ਵੀ ਚੀਜ਼ें ਸਾਹਮਣੇ ਆਉਣਗੇ, ਫਿਰ ਉਹ ਤੁਹਾਡੇ ਨਾਲ ਅੱਗੇ ਸ਼ੇਅਰ ਕੀਤਾ ਜਾਊਗਾ ਜੀ।
ਕਿੰਨੇ ਮੈਂਬਰ ਸੀ ਗਿਰੋਹ ਦੇ ਮੈਮ?
ਦੋ ਯੂਪੀ ਦੇ ਆ ਮੈਡਮ, ਦੋ ਯੂਪੀ ਦੇ ਆ, ਦੋ ਪੰਜਾਬ ਦੇ ਆ ਤੇ
ਚੋਰੀ ਕਰਨ ਤੋਂ ਪਹਿਲਾਂ ਰਿੰਗ ਵੀ ਕੋਈ
ਇੱਕ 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 ਪਲੀਜ਼, ਇੱਕ ਇੱਕ ਇੱਕ
ਅਹ, ਦੋ ਯੂਪੀ ਦੇ ਆ ਮੈਡਮ, ਦੋ ਪੰਜਾਬ ਦੇ, ਇੱਕ ਉੱਤਰਾਖੰਡ ਦਾ।
ਚੋਰੀ ਕਰਨ ਤੋਂ ਪਹਿਲਾਂ ਕੋਈ ਰੇਕੀ ਵੀ ਕੀਤੀ ਗਈ?
ਇੱਕ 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 ਕਰਕੇ ਪੁੱਛੋ। ਦੇਖੀਏ ਜੀ, ਇਹਦੇ ਵਿੱਚ ਅਭੀ ਅਸੀਂ ਅਰੈਸਟ ਕੀਤੇ ਚਾਰ। ਇਹਨਾਂ ਦੀ ਹਰ ਇੱਕ ਚੋਰੀ ਦੇ ਵਿੱਚ ਦੋ ਮੈਂਬਰ ਸੇਮ ਰਹਿੰਦੇ ਸੀਗੇ ਔਰ ਦੋ ਜਾਂ ਤਿੰਨ ਮੈਂਬਰ ਜੋ ਹੈਗੇ ਨਵੇਂ ਜੁੜ ਜਾਂਦੇ ਸੀਗੇ। ਹੁਣ ਇਹਨਾਂ ਨੇ ਜੋ ਅਠਾਰਾਂ ਦੇ ਵਿੱਚ ਚੋਰੀ ਕੀਤਾ ਸੀਗਾ, ਉਹਦੇ ਵਿੱਚ ਇੱਕ ਦੋਸ਼ੀ ਹਲੇ ਵੀ ਰੋਹਿਣੀ ਜੇਲ੍ਹ ਦਿੱਲੀ ਦੇ ਵਿੱਚ ਬੰਦ ਹੈਗਾ ਔਰ ਇੱਕ ਜੋ ਦੋਸ਼ੀ ਹੈਗਾ, ਉਹ ਪੀਓ ਹੈਗਾ, ਉਹ ਮਹਾਰਾਸ਼ਟਰ ਦਾ ਹੈਗਾ, ਉਹ ਹਲੇ ਉਹ ਮਿਸਿੰਗ ਹੈਗਾ। ਉਹ ਵੀ ਪਹਿਲੇ ਸੁਨਿਆਰੇ ਦੇ ਕੰਮ ਕਰਦਾ ਸੀਗਾ, ਜੋ ਚੋਰੀ ਦਾ ਸਮਾਨ ਹੀ ਕਰਦੇ ਸੀ, ਉਹਨਾਂ ਨੂੰ ਪਿਘਲਾ ਕੇ ਅੱਗੇ ਇਹ ਕੰਮ ਕਰਦਾ ਸੀ।
ਮੈਡਮ, ਜਿਹੜੇ ਰਵੀ ਤੇ ਹਨੀ ਹੈ ਰੋਪੜ ਦੇ, ਕੀ ਇਹ ਪੰਜਾਬ ਨਾਲ ਵੀ ਰਿਲੇਟਡ ਨੇ ਜਾਂ ਯੂਪੀ ਬਿਹਾਰ ਦੇ ਨੇ?
ਜੀ ਜੀ।
ਕੋਈ ਬੈਕਗ੍ਰਾਉਂਡ ਇਹਨਾਂ ਦਾ?
अ, रवि कुमार और अ, जो हनी है, ये दोनों पंजाब के रहने वाले हैं। ਇਹਨਾਂ ਦੀ ਵਾਸਤਾ ਰੇਸ਼ਮ ਦੇ ਨਾਲ ਪੜੀ ਸੀ ਇੱਕ ਸਾਲ ਪਹਿਲੇ।
ਇਹ ਗਰੁੱਪ ਹੈ ਇਹਨਾਂ ਦਾ?
ਇੱਕ ਸਾਲ ਪਹਿਲੇ ਰੇਸ਼ਮ ਦੇ ਨਾਲ ਇਹਨਾਂ ਦੀ ਆਪਸੀ ਦੋਸਤੀ ਹੋਈ ਸੀਗੀ। ਇਸ ਵਾਰੀ ਜਦੋਂ ਇਹ ਕ੍ਰਾਈਮ ਹੋਇਆ, ਰੇਸ਼ਮ ਨੇ ਇਹਨੂੰ ਕਾਲ ਕੀਤਾ ਕਿ ਉਹਨੂੰ ਕਿਹਾ ਕਿ ਆਪਾਂ ਖੰਨੇ ਜਾਣਾ ਆ, ਕਿ ਉੱਥੇ ਉਹਨੂੰ ਲੈ ਕੇ ਆਇਆ ਉਹ ਕੋਈ ਹੋਰ ਕੰਮ ਵਾਸਤੇ
ਕਾਨਫਰੰਸ ਕੀਤੀ ਜਾ ਰਹੀ ਹੈ ਕਿਉਂਕਿ ਵੱਡੀ ਕਾਮਯਾਬੀ ਹਾਸਲ ਹੋਈ ਹੈ। ਧਾਰਮਿਕ ਥਾਵਾਂ ਨੂੰ ਨਿਸ਼ਾਨਾ ਇਹਨਾਂ ਮੁਲਜ਼ਮਾਂ ਦੇ ਵੱਲੋਂ ਬਣਾਇਆ ਜਾਂਦਾ ਸੀ। ਜਿਸ ਤਰ੍ਹਾਂ ਕਿ ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਆ ਪੂਰਾ ਗੈਂਗ ਸੀ, ਪੂਰਾ ਗਿਰੋਹ ਸੀ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਇਹਨਾਂ ਦੇ ਵੱਲੋਂ ਦਿੱਤਾ ਜਾਂਦਾ ਸੀ। ਦੋ ਮੈਂਬਰਸ ਜੋ ਗਿਰੋਹ ਦੇ ਸੀ ਉਹ ਸੇਮ ਰਹਿੰਦੇ ਸੀ ਤੇ ਜੋ ਦੋ ਨਾਲ ਦੋ ਤੋਂ ਤਿੰਨ ਹੋਰ ਮੈਂਬਰਸ ਐਡ ਹੁੰਦੇ ਸੀ ਚੋਰੀ ਹੋਣ ਦੇ ਲਈ, ਉਹ ਲਗਾਤਾਰ ਚੇਂਜ ਹੁੰਦੇ ਰਹਿੰਦੇ ਸੀ ਤੇ ਮੰਦਿਰ ਚੋਂ ਚੋਰੀ ਕੀਤੀ ਗਈ ਚਾਂਦੀ ਪੁਲਿਸ ਦੇ ਵੱਲੋਂ ਬਰਾਮਦ ਕੀਤੀ ਗਈ।
ਕਰਦਾ ਹੈਗਾ। ਜਿਵੇਂ ਤੁਸੀਂ ਹਿਸਟਰੀ ਵੀ ਦੇਖੋਗੇ ਇਹਨਾਂ ਦਾ, ਜਿਵੇਂ ਇਹਨਾਂ ਦੇ ਰੇਸ਼ਮ ਦੇ ਉੱਤੇ ਦਸ ਪਰਚੇ ਹੈਗੇ। ਇਹਨਾਂ ਨੇ ਗੁਰਦੁਆਰੇ ਦੇ ਵਿੱਚ ਵੀ ਚੋਰੀ ਕੀਤੀ ਹੈਗੀ, ਦਿੱਲੀ ਦੇ ਵਿੱਚ ਇਹਨਾਂ ਨੇ ਗੁਰਦੁਆਰੇ ਦੇ ਵਿੱਚ ਚੋਰੀ ਕੀਤੀ ਹੈਗੀ ਔਰ ਚੰਡੀਗੜ੍ਹ ਦੇ ਵਿੱਚ ਇਹਨੇ ਮੰਦਿਰ ਦੇ ਵਿੱਚ ਕੀਤੀ ਹੈਗੀ ਆ ਔਰ ਬੈਂਗਲੌਰ ਦੇ ਵਿੱਚ ਜੋ ਹੈਗਾ, ਉੱਥੇ ਇਹਨਾਂ ਨੇ ਇੱਕ ਸਾਈ ਮੰਦਿਰ ਦੇ ਵਿੱਚ ਕੀਤੀ ਹੈਗੀ ਆ, ਇੱਕ ਦੇਵੀ ਟੈਂਪਲ ਦੇ ਵਿੱਚ ਕੀਤੀ ਹੈਗੀ ਆ। ਤੋ ਇਹਨਾਂ ਦਾ ਮੈਂ ਇਹ ਨਹੀਂ ਮੰਨਦੀ ਹਾਂ, ਮੈਂ ਇਹ ਮੰਨਦੀ ਹਾਂ ਜੋ ਚੋਰ ਹੁੰਦਾ ਜੀ, ਉਹਦਾ ਕੋਈ ਦੀਨ ਧਰਮ ਨਹੀਂ ਹੁੰਦਾ। ਤੋ ਜੋ ਬੰਦਾ ਗੁਰਦੁਆਰੇ ਦੇ ਵਿੱਚ ਕਰ ਰਿਹਾ ਹੈਗਾ, ਵਹੀ ਬੰਦਾ ਮੰਦਿਰ ਦੇ ਚੋਰੀ ਕਰ ਰਿਹਾ ਹੈ। ਇਹਦੇ ਵਿੱਚ ਮੇਨ ਮਕਸਦ ਇਹਨਾਂ ਦਾ ਸੀਗਾ ਕਿ ਚੋਰੀ ਕਰਕੇ ਲੈ ਕੇ ਜਾਣ ਦਾ। ਉਹਦੇ ਵਿੱਚ ਜੋ ਅ, ਆਪਣੇ Shivling ਹੈਗੇ ਆ, ਉਹਨਾਂ ਦੀ ਡੈਸੀਕ੍ਰੇਸ਼ਨ ਕਰ ਜੀ।
ਕਿੰਨੀ ਕੁ ਟੀਮ ਦੇ ਮੈਂਬਰ ਨੇ ਇਹਦੇ ਵਿੱਚ ਤੁਹਾਡੇ?
ਇਹਦੇ ਵਿੱਚ ਚਾਰ ਮੈਂਬਰਸ ਹੈਗੇ ਜੀ, ਇਹਦੇ ਚਾਰ ਅਸੀਂ ਅਰੈਸਟ ਕੀਤੀ ਹੈਗੀ।
ਕੋਈ ਹੋਰ ਵੀ ਹੈਗੇ ਨਾਲ ਇਹਨਾਂ ਦੇ?
ਉਹਦੇ ਨਾਲ ਇਸ ਕੇਸ ਦੇ ਵਿੱਚ ਨਹੀਂ ਹੈ ਜੀ, ਇਸ ਕੇਸ ਦੇ ਵਿੱਚ ਇੱਕ ਬੰਦਾ ਹਲੇ ਰਹਿੰਦਾ ਹੈਗਾ ਜੋ ਅਰੈਸਟ ਕਰਨ ਵਾਲਾ ਹੈਗਾ, ਮੋਹਿਤ ਹੈਗਾ। ਲੇਕਿਨ ਇਹਨਾਂ ਦੇ ਹਰ ਇੱਕ, ਜਦੋਂ ਤੁਸੀਂ ਐਫ ਆਈ ਆਰ ਆਪਾਂ ਕੱਢ ਕੇ ਦੇਖਦੇ ਆ, ਹਰ ਇੱਕ ਦੇ ਵਿੱਚ ਦੋ ਮੈਂਬਰ ਇਹਨਾਂ ਦੇ ਸੇਮ ਰਹਿੰਦੇ ਆ, ਜਾਂ ਰੇਸ਼ਮ ਰਹਿੰਦਾ ਜਾਂ ਮੋਹਿਤ ਰਹਿੰਦਾ, ਉਹਦੇ ਨਾਲ ਬਾਕੀ ਬੰਦੇ ਹੋਰ ਜੁੜ ਜਾਂਦੇ ਹੈ।
ਕੋਈ ਮੁਹੰਮਦਨ ਵੀ ਇਹਨਾਂ ਨਾਲ ਕੋਈ ਅਟੈਚ?
नहीं जी, मैंने आपको नाम सभी का बता दिया, इसमें कोई मोहम्मदन नहीं है।
ਮੈਡਮ, ਜਿਹੜਾ ਜਿਹੜਾ ਸਮਾਨ ਤਾਰਿਆ ਗਿਆ ਚਾਂਦੀ ਦਾ, ਉਹ ਟੋਟਲ ਢਾਲ ਦਿੱਤਾ ਗਿਆ? ਕੋਈ ਪੀਸ ਕਿਉਂ ਮਿਲਿਆ ਵੀ ਹੈ, ਕੋਈ ਐਸਾ ਕੋਈ ਸਾਫ ਕੋਈ ਚੀਜ਼ ਕੋਈ?
ਫੜਿਆ?
ਇਹਨਾਂ ਨੇ ਚਾਂਦੀ ਦੀ ਸਮਾਨ ਸੀਗਾ, ਚਾਂਦੀ ਦੀ ਸਮਾਨ ਜਾ ਕੇ ਉੱਥੇ ਵੇਚਿਆ ਹੈ ਜੀ, ਉਸ ਤੋਂ ਇਲਾਵਾ ਕੋਈ ਚੀਜ਼ ਉਹ ਹੈ
ਨਹੀਂ, ਢਾਲਤਾ ਵੀ ਸਾਰਾ ਉਹ ਚਾਂਦੀ ਦਾ ਕੋਈ ਵਗੈਰਾ ਜੀ।
ਨਹੀਂ, ਉਹ ਮੈਂ ਢਾਲਤਾ ਸੀ ਸਮਾਨ ਜਾਂ ਐਜ਼ it ਪਿਆ ਵਾ, ਐਜ਼ it ਪਿਆ।
ਨਹੀਂ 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 ਇਹਨਾਂ ਨੇ ਜੈਸੇ ਹੀ ਲੈ ਕੇ ਚਲੇ ਗਏ, ਉਹਨੇ ਉਹਨੂੰ ਪਿਘਲਾਤਾ, ਪੂਰਾ ਜੋ ਚਾਂਦੀ ਸੀਗਾ ਉਹਨਾਂ ਨੂੰ ਪਿਘਲਾ ਕੇ ਉੱਥੋਂ ਦੀ ਸਮਾਨ ਬਣਾਤਾ। ਇਹਨੇ ਤਕਰੀਬਨ ਸਾਢੇ ਤਿੰਨ ਕਿਲੋ ਦੀ ਸਾਢੇ ਤਿੰਨ ਕਿਲੋ ਦੀ ਜੋ ਚਾਂਦੀ ਸੀ, ਉਹਨਾਂ ਇਹ ਲੈ ਕੇ ਗਏ ਸੀਗੇ, ਉਹਨੂੰ ਪਿਘਲਾਤੀ, ਪਿਘਲਾ ਕੇ ਫਿਰ ਉਹਦਾ ਸੇਮ ਅਮਾਉਂਟ ਦੀ ਜੋ ਹੈਗਾ ਸਾਨੂੰ ਉੱਥੇ ਰਿਕਵਰ ਹੋਈ ਹੈ ਕਿ ਉਹਨੇ ਇਹ ਬਣਾਇਆ ਸੀਗਾ, ਕੋਈ ਗਲਾਸ ਬਣਾਏ ਸੀ, ਕੋਈ ਮੁਕਟ ਬਣਾਏ ਸੀ, ਕੋਈ ਇਸ ਤਰੀਕੇ ਦੀ ਚੀਜ਼ें ਬਣਾਈ ਸੀ।
ਕੀ ਗੂਗਲ ਤੇ ਰਿਸਰਚ ਕੀਤੀ ਹੈ ਜਾਂ ਇਹਨਾਂ ਨੇ ਰੇਕੀ ਕੀਤੀ ਹੈ ਕੋਈ ਇੱਥੇ ਮੰਦਰ ਦੀ?
ਨਹੀਂ, ਇਹਨਾਂ ਦੇ ਇਹ ਕਰਦੇ ਸੀਗੇ ਜੀ, ਗੂਗਲ ਦੇ ਉੱਤੇ ਫੋਟੋ ਚੈੱਕ ਕਰਦੇ ਸੀ, ਫੋਟੋ ਚੈੱਕ ਕਰਕੇ ਉੱਥੇ। ਨਹੀਂ, ਇਸੇ ਤਰੀਕੇ ਦੀ ਹੁੰਦੀ ਹੈ ਜੀ, ਆਪਣੇ ਉੱਥੇ ਦੀ ਫੋਟੋ ਅਸੀਂ ਲੈ ਰਹੇ ਹੈਗੇ, ਬੰਗਲੌਰ ਤੋਂ ਫੋਟੋ।
ਤੇ Khanna ਪੁਲਿਸ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਇਸ ਗਿਰੋਹ ਦੇ ਵੱਲੋਂ, ਗੈਂਗ ਦੇ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਸੀ। ਕਈ ਸਟੇਟਸ ਨੇ, ਦਿੱਲੀ ਦੇ ਗੁਰਦੁਆਰੇ 'ਚ ਵੀ ਚੋਰੀ ਦੀ ਘਟਨਾ ਨੂੰ ਅੰਜਾਮ ਇਹਨਾਂ ਦੇ ਵੱਲੋਂ ਦਿੱਤਾ।
ਇਹਦੇ ਦੋ ਵਜੇ ਤੱਕ, ਦੋ ਵਜੇ ਇਹ ਮੰਦਿਰ ਦੇ ਆਸ-ਪਾਸ ਸੀਗੇ, ਤਿੰਨ ਵਜੇ ਮੰਦਿਰ ਦੇ ਅੰਦਰ ਵੜੇ, ਤਿੰਨ ਚਾਲੀ ਬਾਹਰ ਨਿਕਲੇ ਔਰ ਬਾਈ ਪੰਜ ਤੀਹ, ਸਾਢੇ ਪੰਜ ਛੇ ਵਜੇ ਤੱਕ ਇਹ ਨਿਕਲ ਗਏ ਸੀਗੇ ਪੰਜਾਬ ਤੋਂ ਬਾਹਰ। ਰਾਤ ਦਾ ਸਮਾਂ ਹੈ ਜੀ, ਹਰ ਕੋਈ ਨਹੀਂ। ਦੇਖੀਏ, ਗੱਲ ਇਹ ਹੈ ਨਾ ਕਿ ਉਹਨੇ ਆਏ ਰਾਤ ਆਏ ਰਾਤ ਆਏ ਦਸ ਗਿਆਰਾਂ ਵਜੇ, ਬਾਰਾਂ ਵਜੇ ਆਏ, ਫਿਰ ਉਹਨੂੰ ਦੇਖਿਆ ਕਿ ਮਤਲਬ ਜੋ ਮੰਦਿਰ ਦੇ ਵਿੱਚ ਚਾਰ ਵਜੇ ਲੋਕੀ ਆਉਂਦੇ ਆ ਤੋ ਔਰ ਦਸ ਵਜੇ ਵੀ, ਗਿਆਰਾਂ ਵਜੇ, ਬਾਰਾਂ ਵਜੇ ਵੀ ਉਹਨਾਂ ਨੂੰ ਪੁਲਿਸ ਦਿਖੀ, ਇੱਕ ਵਜੇ ਵੀ ਪੁਲਿਸ ਦਿਖੀ। ਉਸ ਤੋਂ ਬਾਅਦ ਇੰਨੇ ਉਹਦੇ ਕਰਕੇ ਤਿੰਨ ਚਾਰ ਘੰਟੇ ਘੁੰਮ ਰਹੇ ਸੀਗੇ ਉੱਥੇ। ਹਾਂਜੀ, ਦੇਖੋ ਜੀ, ਉਹ ਫਿਰ ਉਹਨਾਂ ਨੂੰ ਪੁੱਛਣ ਵਾਲੀ ਗੱਲ ਹੈਗੀ ਹੈ ਇਹ ਤਾਂ ਕਿ ਕੋਈ ਮਤਲਬ ਬੰਦਾ ਇੰਨੇ, ਮੈਂ ਤੁਹਾਨੂੰ ਦੱਸਤਾ ਕਿ ਇੰਨੇ ਇਸ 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 ਤਰੀਕੇ ਦਾ ਵਾਰਦਾਤ।
ਤੇ ਪੁਲਿਸ ਨੇ ਚਾਰ ਮੁਲਜ਼ਮਾਂ ਨੂੰ ਕਾਬੂ ਕੀਤਾ ਹੈ। ਦੱਸਿਆ ਜਾ ਰਿਹਾ ਪੁਲਿਸ ਦੇ ਵੱਲੋਂ ਸਾਢੇ ਤਿੰਨ ਕਿਲੋ ਚਾਂਦੀ ਸੀ। ਇਸ ਤੋਂ ਬਾਅਦ ਇਹਨਾਂ ਨੇ ਚਾਂਦੀ ਨੂੰ ਪਿਘਲਾਇਆ ਤੇ ਵੱਖ-ਵੱਖ ਸਮਾਨ ਉਸ ਦਾ ਰੈਡੀ ਕੀਤਾ, ਜੋ ਕਿ ਪੁਲਿਸ ਦੇ ਵੱਲੋਂ ਬਰਾਮਦ ਜੋ ਹੈ ਉਹ ਕੀਤਾ ਗਿਆ ਹੈ। ਵੱਖ-ਵੱਖ ਸਟੇਟਸ ਇਹਨਾਂ ਦੇ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਸੀ। ਗੂਗਲ ਤੇ ਪਿਕਚਰਾਂ ਜਾ ਕੇ ਚੈੱਕ ਕਰਦੇ ਸੀ ਤੇ ਉਸ ਤੋਂ ਬਾਅਦ ਪਲੈਨਿੰਗ ਇਹਨਾਂ ਦੇ ਵੱਲੋਂ ਬਣਾਈ ਜਾਂਦੀ ਸੀ। ਦਿੱਲੀ ਦੇ ਗੁਰਦੁਆਰੇ 'ਚ ਇਹਨਾਂ ਦੇ ਵੱਲੋਂ ਚੋਰੀ ਕੀਤੀ ਗਈ ਹੈ। ਚੰਡੀਗੜ੍ਹ 'ਚ ਵੀ ਤੇ ਬੈਂਗਲੁਰੂ ਦੇ ਇੱਕ ਥਾਈ ਮੰਦਰ 'ਚ ਵੀ ਇਹਨਾਂ ਚੋਰਾਂ ਦੇ ਵੱਲੋਂ ਚੋਰੀ ਕੀਤੀ ਜਾ ਚੁੱਕੀ।
ਇਹ ਚੈਕਿੰਗ ਲਈ ਪ੍ਰਸ਼ਾਸਨ ਵੱਲੋਂ ਕੀ ਕਦਮ ਚੁੱਕੇ ਜਾ ਰਹੇ ਨੇ?
ਉਹਦੇ ਵਿੱਚ ਦੇਖੀਏ ਜੀ, ਸਾਨੂੰ ਇੰਨੇ ਮੰਦਿਰ ਮੰਦਿਰ ਵੱਲੋਂ ਵੀ, ਪਬਲਿਕ ਵੱਲੋਂ ਵੀ ਡਿਮਾਂਡ ਸੀਗਾ ਕਿ ਉੱਥੇ ਪੀਸੀਆਰ ਵਗੈਰਾ ਵਧਾਉਣੀ ਹੈਗੀ ਆ। ਹੁਣ ਆਪਾਂ ਪੀਸੀਆਰ ਵੀ ਵਧਾਈ ਹੈਗੀ ਆ ਔਰ ਨਾਲ ਦੇ ਨਾਲ ਹੀ ਅਸੀਂ ਮੰਦਿਰ ਕਮੇਟੀ ਨੂੰ ਵੀ ਔਰ ਪਬਲਿਕ ਨੂੰ ਵੀ ਰਿਕੁਐਸਟ ਕਰ ਰਹੇ ਹੈਗੇ ਕਿ ਉਹ ਆਪਣਾ ਜੋ ਠਿਕਰੀ ਫੇਰਾ ਹੁੰਦੇ ਆ ਔਰ ਚੌਂਕੀਦਾਰ ਹੁੰਦੇ ਨੇ, ਔਰ ਉਸ ਤੋਂ ਮੋਸਟ ਇੰਪੋਰਟੈਂਟ ਹੈਗੇ ਸੀਸੀਟੀਵੀ ਕੈਮਰਾਸ, ਇਹਨਾਂ ਨੂੰ ਆਪਾਂ ਵੱਧ ਤੋਂ ਵੱਧ ਲਵਾਈਏ ਜਿੱਥੇ ਮਾਰਕੀਟ ਏਰੀਆਜ਼ ਹੈ, ਜਿੱਥੇ ਮੰਦਿਰ ਹੈ, ਜਿੱਥੇ ਗੁਰਦੁਆਰਾ ਹੈ ਔਰ ਈਵਨ ਜੋ ਰਸਤੇ ਹੈ, ਕਾਲੋਨੀਜ਼ ਹੈ, ਗੇਟਡ ਕਮਿਊਨਿਟੀਜ਼ ਹੈ, ਉੱਥੇ ਸਾਰੇ ਅਸੀਂ ਕੈਮਰਾਜ਼ ਦਾ ਕੁਝ ਜੋ ਹੈ ਕੁਝ ਜੋ ਹੈਗਾ ਉਹ ਪ੍ਰਸ਼ਾਸਨ ਵੱਲੋਂ ਲੱਗਦੇ ਹੈਗੇ, ਕੁਝ ਜੋ ਹੈਗਾ ਮੋਸਟ ਇੰਪੋਰਟੈਂਟਲੀ ਆਪਣੀ ਸੇਫਟੀ ਵਾਸਤੇ ਆਪਾਂ ਨੂੰ ਆਪਣੇ ਘਰਾਂ ਦੇ ਵਿੱਚ ਵੀ ਲਾਉਣਾ ਚਾਹੀਦਾ ਔਰ ਆਪਣੀ ਜੋ ਹੈਗਾ ਸ਼ਾਪਸ ਦੇ ਉੱਤੇ ਵੀ ਲਾਉਣਾ ਚਾਹੀਦਾ ਔਰ ਈਵਨ ਮਾਰਕੀਟ ਦੇ ਵਿੱਚ ਵੀ ਲਾਉਣਾ ਚਾਹੀਦਾ।
ਜਿਹੜੇ ਪੁਰਾਣੇ ਪ੍ਰਵਾਸੀ ਹੈਗੇ ਨੇ,
ਪ੍ਰਵਾਸੀ ਆ ਕੇ ਉੱਥੇ ਰਹਿ ਰਹੇ ਨੇ, ਉਹਨਾਂ ਦੀ ਕੋਈ ਆਇਡੈਂਟੀ ਨਹੀਂ ਹੈਗੀ, ਪੁਲਿਸ ਕੋਲ ਵੀ ਆਇਡੈਂਟੀ ਨਹੀਂ ਹੈਗੀ, ਜੇ ਕਿਰਾਏ ਤੇ ਰਹਿੰਦੇ ਵੀ ਨੇ ਆ ਕੇ ਤਾਂ ਉਹ ਉਹ ਆਇਡੈਂਟੀ ਨਹੀਂ ਦੇ ਰਹੇ ਹੈਗੇ ਪ੍ਰਸ਼ਾਸਨ।
ਇਹਦੇ ਵਿੱਚ ਦੇਖੋ ਜੀ, ਮੈਂ ਆਪਕੋ ਬਤਾਤੀ ਹੂੰ, ਇਹ ਮੇਰੀ ਰਿਕੁਐਸਟ ਹੈ ਤੁਹਾਡੀ ਪ੍ਰਸ਼- ਤੁਹਾਡੀ ਮੀਡੀਆ ਵੱਲੋਂ। ਇਹਦੇ ਵਿੱਚ ਸਾਡੇ ਹਰ ਇੱਕ ਪੁਲਿਸ ਸਟੇਸ਼ਨ ਦੇ ਨਾਲ ਸਾਂਝ ਕੇਂਦਰ ਬਣੀ ਹੋਈ ਹੈਗੀ ਹੈ। ਸਾਂਝ ਕੇਂਦਰ ਵੱਲੋਂ ਅਸੀਂ ਪਹਿਲੇ ਵੀ ਰਿਕੁਐਸਟ ਕੀਤੀ ਹੈਗੀ ਆ, ਹੁਣ ਵੀ ਕਹਿ ਰਹੇ ਹੈਗੇ ਆ, ਜੋ ਵੀ ਤੁਸੀਂ ਘਰ ਦੇ ਵਿੱਚ ਡੋਮੈਸਟਿਕ ਹੈਲਪਰ ਰੱਖਦੇ ਰੱਖਦੇ ਆ, ਭਾਵੇਂ ਤੁਸੀਂ ਫੈਕਟਰੀ ਦੇ ਵਿੱਚ, ਭਾਵੇਂ ਤੁਸੀਂ ਆਪਣਾ ਅ, ਕੰਮ ਮਹੀਨੇ ਦਾ ਕੰਮ ਕਰਾ ਰਹੇ ਹੈਗੇ, ਭਾਵੇਂ ਪੇਂਟਿੰਗ ਕਰਾ ਰਹੇ, ਭਾਵੇਂ ਕੁਝ ਕਰਾ ਰਹੇ ਹੈਗੇ, ਉਹਨਾਂ ਦੀ ਆਧਾਰ ਕਾਰਡ, ਉਹਨਾਂ ਦੀ ਡਿਟੇਲਸ ਪਿੱਛੋਂ ਕਿੱਥੋਂ ਦੇ ਹੈ ਨੇ, ਉਹਨਾਂ ਦਾ ਮੋਬਾਈਲ ਨੰਬਰ, ਇਹ ਤਿੰਨੋਂ ਚੀਜ਼ें ਆਪ ਆ ਕੇ ਆਪਣੇ ਨਜ਼ਦੀਕੀ ਸਾਂਝ ਕੇਂਦਰ ਦੇ ਵਿੱਚ ਡਿਪੋਜ਼ਿਟ ਕਰਾਈਏ ਇਮੀਡੀਏਟਲੀ। ਇਹ this is for our own safety.
ਮੈਡਮ, ਇੱਕ ਸਵਾਲ ਇੱਕ ਸਵਾਲ ਹੋਰ ਜੀ, ਜੇ ਮੰਨ ਲਓ ਨਹੀਂ ਕਰਾਉਂਦੇ ਹੈਗੇ ਤੇ ਉਹਨਾਂ ਦੇ ਖਿਲਾਫ ਕਿਹੜੀ ਧਾਰਾਵਾਂ ਦੇ ਤਹਿਤ ਪਰਚਾ ਦਰਜ ਕੀਤਾ ਜਾਊ?
ਨਹੀਂ, ਇਹਦੇ ਵਿੱਚ ਦੇਖੋ ਜੀ, ਪਹਿਲੇ ਇੱਕ ਸੌ ਅਠਾਸੀ ਦਾ ਹੁੰਦਾ ਸੀਗਾ, ਇਹ it is a क्या कहते हैं ਆਪਾਂ, ਪ੍ਰੀਕਾਸ਼ਨਰੀ ਮੈਜਰ ਹੁੰਦੀ ਹੈ। It is for our own safety. ਤੋ ਇਹਦੇ ਕਰਕੇ ਤੁਹਾਡੇ ਰਾਹੀਂ ਅਸੀਂ ਦੇਖਦੇ ਹੈਗੇ ਆ। ਸੋ ਵੀ it is ਇਸਮੇਂ ਡੀਸੀ ਸਾਹਿਬ ਵੱਲੋਂ ਆਰਡਰ ਹੁੰਦੇ ਹੈਗੇ ਕਿ ਆਪ ਇਮ- ਇਸ ਪੇ ਕਰੋ, ਅ, ਸਾਰੇ ਵੈਰੀਫਿਕੇਸ਼ਨ ਕਰੋ ਜਿਨ੍ਹਾਂ ਦੀ ਤੁਸੀਂ ਘਰ ਤੇ ਰੱਖ ਰਹੇ ਹੈਗੇ ਆ। ਤੋ ਅਸੀਂ ਦੁਬਾਰਾ ਕਰਵਾ ਦਾਂਗੇ ਡੀਸੀ ਸਾਹਿਬ ਵੱਲੋਂ, but then otherwise also provision ਹੈਗੇ ਆ ਤੁਸੀਂ।
ਤੇ Khanna ਪੁਲਿਸ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਡੂਜ਼ ਐਂਡ ਡੋਂਟਸ ਉਹਨਾਂ ਦੇ ਵੱਲੋਂ ਦੱਸੇ ਜਾ ਰਹੇ ਨੇ ਕਿ ਕਿਸ ਤਰੀਕੇ ਨਾਲ ਜੇ ਕੋਈ ਸ਼ਖਸ ਆਪਣੇ ਘਰ ਡੋਮੈਸਟਿਕ ਹੈਲਪ ਵੀ ਰੱਖਦਾ ਹੈ, ਮੇਡ ਵੀ ਰੱਖਦਾ ਹੈ, ਤੇ ਉਸ ਦੀ ਵੈਰੀਫਿਕੇਸ਼ਨ ਲਾਜ਼ਮੀ ਕਰਵਾਈ ਜਾਏ। ਨਾਲ ਹੀ ਸਾਂਝ ਕੇਂਦਰ ਹੁੰਦੇ ਨੇ, ਆਧਾਰ ਕਾਰਡ ਡਿਟੇਲਸ ਤੇ ਮੋਬਾਈਲ ਨੰਬਰ ਉਹਨਾਂ ਦਾ ਜ਼ਰੂਰ ਲਿਆ ਜਾਏ ਤੇ ਨਜ਼ਦੀਕਲੇ ਸਾਂਝ ਕੇਂਦਰ 'ਚ ਅੱਜ ਜੋ ਪੂਰੀ ਡਿਟੇਲਸ ਨੇ ਉਹ ਮੁਹੱਈਆ ਕਰਵਾਈ ਜਾਣ। ਤੇ ਪੁਲਿਸ ਨੇ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਕਾਬੂ ਕੀਤਾ ਹੈ ਤੇ ਦੱਸਿਆ ਗਿਆ, ਉਹਨਾਂ ਦੀ ਮੋਡਸ ਆਪਰੈਂਡੀ ਦੱਸੀ ਗਈ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਇਸ ਪੂਰੀ ਘਟਨਾਵਾਂ ਨੂੰ ਅੰਜਾਮ ਜੋ ਹੈ ਉਹ ਦਿੱਤਾ ਜਾਂਦਾ ਸੀ।